ਜੇ ਬਾਹਰੋਂ ਸਰਦ ਰੁੱਤ ਆਈ ਹੈ ਤੇ ਅੰਦਰ ਦਾ ਸਾੜਾ ਵੀ ਦੂਰ ਕਰੀਏ, ਅੰਦਰ ਵੀ ਠੰਡ ਵਰਤ ਜਾਏ। ਇਹ ਤਾਤ ਪਰਾਈ ਦੀ ਅਗਨ ਅੰਦਰੋਂ ਤਾਈਓ ਖਤਮ ਹੁੰਦੀ ਹੈ ਜੇ ਸਾਧ ਸੰਗਤ ਵਿੱਚ ਆ ਕੇ ਬੈਠੀਏ, ਗੁਰੂ ਦੇ ਸ਼ਬਦ ਦੀ ਕਮਾਈ ਕਰੀਏ, ਮਨ ਸਤਿਗੁਰ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਜੋੜੀਏ। ਜਿਸ ਦਾ ਜੁੜਦਾ ਹੈ ਉਹਦੇ ਅੰਦਰੋਂ ਕੁਬੁੱਧ ਮਤ ਦੂਰ ਹੁੰਦੀ ਹੈ, ਉਹਦੇ ਅੰਦਰੋਂ ਵਾਸ਼ਨਾਵਾਂ ਦੀ ਅਗਨ ਜਿਹੜੀ ਹੈ, ਜਿਹੜੀ ਅੰਦਰ ਸਾੜਦੀ ਫਿਰਦੀ ਹੈ, ਉਹ ਦੂਰ ਹੋ ਜਾਂਦੀ ਹੈ। ਜਿਹੜੇ ਖਸਮ ਦੇ ਨਾਲ ਬਹਿੰਦੇ ਨੇ ਨਾ, ਹੁਣ ਤੁਸੀਂ ਕਹੋਗੇ ਜੀ ਖਸਮ ਨਾਲ ਬਹਿਣਾ ਕੀ ਹੈ? ਸਾਧ ਸੰਗਤ ਹੀ ਖਸਮ ਦਾ ਰੂਪ ਹੈ। ਮਹਾਰਾਜ ਜੀ ਦਾ ਬਚਨ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਵਿੱਚ ਬਹਿਣਾ ਹੀ ਖਸਮ ਨਾਲ, ਵਾਹਿਗੁਰੂ ਨਾਲ, ਪ੍ਰਭੂ ਨਾਲ ਬਹਿਣਾ। ਸਿੱਧਾ ਸੰਬੰਧ ਸੰਗਤ ਨਾਲ ਹੈ, ਸਿੱਧਾ ਸੰਬੰਧ ਪਾਰ ਬ੍ਰਹਮ ਪਰਮੇਸ਼ਵਰ ਦੀ ਆਰਾਧਨਾ ਨਾਲ ਹੈ। ਇਹ ਸੰਗਤ ਤੇ ਅੱਧਾ ਘੰਟਾ, ਪੌਣਾ ਘੰਟਾ, ਘੰਟਾ, ਦੋ ਘੰਟੇ ਅਸੀਂ ਫਿਜ਼ੀਕਲੀ ਬੈਠ ਸਕਦੇ ਹਾਂ, ਪਰ ਜਦ ਇਸ ਸੰਗਤ ਤੋਂ ਉੱਠ ਕੇ ਅਸੀਂ ਆਪਣੇ ਕਾਰ ਵਿਹਾਰ ਗ੍ਰਸਤੀ ਵਿੱਚ, ਆਪਣੇ ਕੰਮਾਂ ਕਾਜਾਂ ਵਿੱਚ ਰੁੱਝਦੇ ਹਾਂ, ਤੇ ਤਾਂ ਜੇ ਮਨ ਅੰਦਰ ਸ਼ਬਦ ਗੁਰੂ ਕੀ ਬਾਣੀ ਹੈ ਨਾ, ਤਾਂ ਵੀ ਸਮਝੋ ਸਾਡੀ ਸੰਗਤ ਪ੍ਰਭੂ ਨਾਲ ਹੈ।